ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਆਗੂ ਪਹੁੰਚੇ ਹੋਏ ਆ, ਪਰ ਥੋੜੇ ਪਹੁੰਚੇ ਹੋਏ ਆ, ਚੌਥਾ ਕੀ ਹਿੱਸਾ ਪਹੁੰਚੇ ਆ, ਲੇਕਿਨ ਹਾਲੇ ਬਾਰਾਂ ਆਨੇ ਜਿਹੜੇ ਹੈਗੇ ਆ ਰੁਪਈਏ ਦੇ ਵਿੱਚੋਂ ਨਹੀਂ ਬੰਦੇ ਪਹੁੰਚੇ। ਬੜੇ ਦੁੱਖ ਦੀ ਗੱਲ ਆ ਸਾਥੀਓ। ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ ਸੀ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਫ੍ਰੀ ਪੜ੍ਹਨਗੇ, ਉਹ ਕਾਨੂੰਨ ਬਣਿਆ ਸਾਡਾ। ਉਸ ਕਾਨੂੰਨ ਨੂੰ ਸੋਧ ਕੀਤੀ ਦੋ ਹਜ਼ਾਰ ਨੌਂ ਦੇ ਵਿੱਚ। ਸਰਕਾਰ ਨੇ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਲੈਟਰਾਂ ਕੱਢੀਆਂ ਸੀਗੀਆਂ, ਪਰ ਉਹ ਦਫ਼ਤਰਾਂ ਦੇ ਵਿੱਚ ਹੀ ਨੱਪੀ ਰੱਖੀਆਂ ਪ੍ਰਸ਼ਾਸਨ ਨੇ ਤੇ ਸਰਕਾਰਾਂ ਨੇ। ਉਸ ਦੇ ਸੰਬੰਧ 'ਚ ਸਾਡੇ ਮੋਹਾਲੀ ਤੋਂ ਜਥੇਬੰਦੀ ਆਪਾਂ ਸਾਰਿਆਂ ਨੇ ਰਲ ਕੇ ਮਿਹਨਤ ਕੀਤੀ ਤੇ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਨੇ ਹੁਕਮ ਜਾਰੀ ਕੀਤੇ ਆ ਕਿ ਤੁਹਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਤੋਂ ਬਿਨਾਂ ਐਡਮਿਸ਼ਨ ਤੋਂ, ਬਿਨਾਂ ਫੀਸ ਤੋਂ ਪੜ੍ਹਨਗੇ। ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਵਿੱਚ ਵੀ ਪੱਚੀ ਪਰਸੈਂਟ ਬੱਚੇ ਨੇ ਜਿਹੜੇ ਸੌ ਬੱਚੇ ਦੀ ਸੀਟ ਹੈਗੀ ਆ ਤੇ ਪੱਚੀ ਸੀਟਾਂ ਜਿਹੜੀਆਂ ਹੈਗੀਆਂ ਉਹਦੇ 'ਚ ਐਡਮਿਸ਼ਨਾਂ ਤੇ ਫੀਸਾਂ ਜਿਹੜੀਆਂ ਹੈਗੀਆਂ ਉਹ ਫ੍ਰੀ ਆ। ਤਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਸਾਡੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇ। ਉਸ ਦੇ ਸੰਬੰਧ 'ਚ ਸਾਡੇ ਸਰਕਲ ਪ੍ਰਧਾਨ ਸਵਰਨਾ ਰਾਣੀ ਪੜ੍ਹ ਕੇ ਸੁਣਾਉਣਗੇ, ਉਹਦੀ ਖਬਰ ਵੀ ਲੱਗੀ ਹੈਗੀ ਆ ਉਹ ਵੀ, ਤੇ ਨਾਲ ਇੱਕ ਆਰਡਰਾਂ ਦੀ ਕਾਪੀ ਜਿਹੜੀ ਹੈਗੀ ਆ ਨਾਲ ਉਹ ਵੀ ਲੈ ਕੇ ਆਏ ਆ। ਉਸ ਦੇ ਸੰਬੰਧ ਵਿੱਚ ਜਿਹੜੀ ਹੈਗੀ ਆ ਪਹਿਲੋਂ ਪੜ੍ਹ ਕੇ ਸੁਣਾਉਣਗੇ, ਬਾਕੀ ਦੀ ਗੱਲ ਆਪਾਂ ਫੇਰ ਕਰਦੇ ਹਾਂ।
ਮੇਰੇ ਸਾਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਬਲਾਕ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰਡ ਵੱਲੋਂ ਰੋਸ ਪ੍ਰਦਰਸ਼ਨ। ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਅਹੁਦੇਦਾਰ ਤੇ ਮੈਂਬਰ ਰੋਸ ਪ੍ਰਦਰਸ਼ਨ ਕਰਦੇ ਹੋਏ। ਫਿਰੋਜ਼ਪੁਰ, ਇੱਕੀ ਅਪ੍ਰੈਲ। ਗੈਰ ਸਹਾਇਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ 'ਚੋਂ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌ ਨੂੰ ਸਖਤੀ ਨਾਲ ਲਾਗੂ ਕਰਨ ਦੀ ਮੰਗ ਕਰਦੇ ਅੱਜ ਸਮੂਹ ਮਜ਼ਦੂਰ ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰਡ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪ੍ਰਧਾਨ ਬੱਗਾ ਸਿੰਘ ਦੀ ਅਗਵਾਈ ਹੇਠ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਪ੍ਰਧਾਨ ਬੱਗਾ ਸਿੰਘ, ਲਵਪ੍ਰੀਤ ਕੌਰ, ਗੁਰਮੀਤ ਕੌਰ, ਸਰੋਜ ਰਾਣੀ, ਕਿਰਨ ਰਾਣੀ ਆਦਿ ਨੇ ਦੱਸਿਆ ਕਿ ਇਸ ਸਬੰਧ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਵੱਲੋਂ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਹੁਕਮ ਜਾਰੀ ਕੀਤਾ ਗਿਆ ਸੀ, ਜਿਸ ਸਬੰਧੀ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਪੱਤਰ ਜਾਰੀ ਕੀਤਾ ਗਿਆ ਸੀ, ਜਿਸ 'ਚੋਂ ਗੈਰ ਸਹਾਇਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ 'ਚੋਂ ਕਮਜ਼ੋਰ ਅਤੇ ਪਿਛੜੇ ਵਰਗਾਂ ਦੇ ਵਿਦਿਆਰਥੀਆਂ ਲਈ ਪੱਚੀ ਪਰਸੈਂਟ ਰਾਖਵੀਆਂ ਰੱਖਣ ਅਤੇ ਇਹਨਾਂ ਵਰਗਾਂ ਦੇ ਵਿਦਿਆਰਥੀਆਂ ਨੂੰ ਦਾਖਲਾ ਦੇਣ ਅਤੇ ਮੁਫਤ ਸਿੱਖਿਆ ਪ੍ਰਦਾਨ ਕਰ ਕਰਨ ਦੇ ਹੁਕਮ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਇਸ ਕਾਨੂੰਨ ਤਹਿਤ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਸਾਰੇ ਨਿੱਜੀ ਗੈਰ ਸਹਾਇਤਾ ਪ੍ਰਾਪਤ ਮਾਨਤਾ ਪ੍ਰਾਪਤ ਸਕੂਲਾਂ 'ਚੋਂ ਨਰਸਰੀ ਤੋਂ ਅੱਠਵੀਂ ਤੱਕ ਦੀਆਂ ਜਮਾਤਾਂ 'ਚੋਂ ਪੱਚੀ ਪਰਸੈਂਟ ਸੀਟਾਂ ਰਾਖਵੀਆਂ ਕਰਨ ਦੇ ਹੁਕਮ ਦਿੱਤੇ ਗਏ ਸਨ ਅਤੇ ਦੋ ਹਜ਼ਾਰ ਪੱਚੀ ਬਟਾ ਛੱਬੀ ਸੈਸ਼ਨ ਦੇ ਦਾਖਲੇ ਲਈ ਇਹਨਾਂ ਹੁਕਮਾਂ ਦੀ ਪਾਲਣਾ ਕਰਨ ਦੇ ਜੋ ਹੁਕਮ ਦਿੱਤੇ ਗਏ ਹਨ, ਉਹਨਾਂ ਹੁਕਮਾਂ ਨੂੰ ਵੀ ਲਾਗੂ ਕਰਵਾਇਆ ਜਾਵੇ। ਉਹਨਾਂ ਡੀ ਸੀ ਫਿਰੋਜ਼ਪੁਰ ਤੋਂ ਮੰਗ ਕੀਤੀ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਗੈਰ ਸਹਾਇਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ 'ਚੋਂ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌ ਅਸਲ 'ਚੋਂ ਲਾਗੂ ਕੀਤਾ ਜਾਵੇ, ਤਾਂ ਜੋ ਕਮਜ਼ੋਰ ਅਤੇ ਪਿਛੜੇ ਵਰਗਾਂ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਦਾ ਲਾਭ ਮਿਲ ਸਕੇ। ਜੈ ਭੀਮ, ਜੈ ਭਾਰਤ।
ਵੈਰੀ ਗੁੱਡ, ਤਾੜੀਆਂ ਹੋ ਜਾਣ ਜੀ। ਜ਼ਿੰਦਗੀ 'ਚ ਪਹਿਲੀ ਵਾਰ ਸਾਡੇ ਬੱਚਿਆਂ ਦੇ ਹੱਕ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਨੇ ਲਿਖ ਕੇ ਸਾਨੂੰ ਭੇਜਿਆ। ਨਾਲ ਆ ਆਰਡਰਾਂ ਦੀ ਕਾਪੀ ਹੈਗੀ ਆ, ਜੇ ਕੋਈ ਮੰਗਣਾ ਚਾਹਵੇ ਤੇ ਆਪਾਂ ਲੈ ਸਕਦੇ ਆ। ਇਹਦਾ ਰਿਟ ਪਟੀਸ਼ਨ ਨੰਬਰ ਹੈਗਾ ਦੋ ਸੌ ਪਚਾਸੀ। ਹੁਣ ਇਹਨੂੰ ਲਾਗੂ ਕਿਵੇਂ ਕਰਾਇਆ ਜਾ ਸਕਦਾ ਹੈ ਸਾਥੀਓ? ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਨੇ ਤਾਂ ਹੁਕਮ ਦੇਤੇ, ਤੁਹਾਨੂੰ ਆਰਡਰ ਕਰਕੇ ਦੇਤੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਤੁਹਾਡੇ ਲਈ ਸੰਵਿਧਾਨ ਬਣਾ ਕੇ ਦਿੱਤਾ, ਪਰ ਹੁਣ ਘਰੇ ਬੈਠ ਜਾਓਗੇ ਚੁੱਪ ਕਰਕੇ ਤੇ ਇਹ ਲਾਗੂ ਨਹੀਂ ਹੋਣਾ। ਘਰੇ ਬੈਠ ਜਾਓਗੇ ਚੁੱਪ ਕਰਕੇ ਤੇ ਲਾਗੂ ਨਹੀਂ ਹੋਣਾ। ਤੁਸੀਂ ਸਾਰੇ ਹੀ ਤੰਗ ਜੇ ਬੱਚਿਆਂ ਦੀਆਂ ਫੀਸਾਂ ਤੋਂ, ਐਡਮਿਸ਼ਨਾਂ ਤੋਂ ਤੰਗ ਆ ਨਾ, ਫਿਰ ਇਹ ਹੁਣ ਲਾਗੂ ਕਿਵੇਂ ਹੋਏਗਾ? ਇਹ ਫੈਸਲਾ ਲੈਣਾ ਪਏਗਾ।
ਇਹ ਹਿੰਮਤਾਂ ਨਾਲ ਹੀ ਇਹ ਤੇ ਹਿੰਮਤ ਨਾਲ ਹੀ ਹੋਵੇਗਾ।
ਇਹ ਆਪਣੇ ਇਕੱਠ ਨਹੀਂ ਕਰਨਾ।
ਤੁਹਾਡੇ ਵਿੱਚੋਂ ਤੁਹਾਡੇ ਵਿੱਚੋਂ ਜਿਹੜੇ ਬੱਚੇ ਪੜ੍ਹੇ ਆ, ਯਾਦ ਰੱਖਿਓ, ਜਿਹੜੇ ਬੱਚੇ ਪੜ੍ਹੇ ਆ, ਇੱਕ ਪਿੰਡ ਚੋਂ ਲੇਬਰਾਂ ਚੋਂ ਦੋ ਦੋ ਤਿੰਨ ਤਿੰਨ ਬੱਚੇ ਕੱਢ ਲਓ। ਜਿਹੜੇ ਪੜ੍ਹੇ ਆ ਉਹਨਾਂ ਦੀਆਂ ਕਮੇਟੀਆਂ ਬਣਾ ਦਈਏ। ਬੱਚੇ ਅੱਗੇ ਹੋਣਗੇ, ਆਪਾਂ ਪਿੱਛੇ। ਪਹਿਲੋਂ ਮੰਗ ਪੱਤਰ ਆਪਾਂ ਹੁਣ ਦੇਤਾ ਡੀਸੀ ਨੂੰ, ਡੀਸੀ ਨੇ ਚਿੱਠੀ ਕੱਢ ਦੇਣੀ ਆ। ਜਿਵੇਂ ਦੀ ਆ ਮਨਰੇਗਾ ਦੀ ਚਿੱਠੀ ਤੁਹਾਨੂੰ ਦਿੱਤੀ ਆ, ਇਹੋ ਜਿਹੀ ਚਿੱਠੀ ਤੁਹਾਨੂੰ ਮੈਂ ਲੈ ਦੇਣੀ ਆ।
ਠੀਕ ਆ। ਉਸ ਤੋਂ ਬਾਅਦ ਜਿਹੜਿਆਂ ਬੱਚਿਆਂ ਦੀ ਕਮੇਟੀ ਬਣਾਉਣੀ ਆ ਤੁਸੀਂ ਪੜ੍ਹਿਆ ਲਿਖਿਆ ਦੀ, ਉਹ ਜ਼ਿਲ੍ਹਾ ਹੈੱਡਕੁਆਟਰ ਜਿਹੜੇ ਸਕੂਲਾਂ ਦੇ ਦਫ਼ਤਰ ਨੇ ਉਹਨਾਂ ਵਿੱਚ ਮੀਟਿੰਗਾਂ ਕਰਨਗੇ, ਜਿਵੇਂ ਨਰੇਗਾ ਦੀਆਂ ਤੁਸੀਂ ਮੀਟਿੰਗਾਂ ਕਰਦੇ। ਠੀਕ ਆ।
ਹਾਂਜੀ।
ਜਦੋਂ ਜ਼ਿਲ੍ਹਾ ਹੈੱਡਕੁਆਟਰ ਨੇ ਆਰਡਰ ਕੀਤੇ ਆ ਬਲਾਕਾਂ ਦੂਸਰੇ ਤਹਿਸੀਲਾਂ ਨੂੰ, ਸਕੂਲਾਂ ਨੂੰ, ਤਾਂ ਉਹੋ ਹੀ ਬੱਚੇ ਜਿਹੜੇ ਹੈਗੇ ਆ ਅੱਗੇ ਲਾ ਕੇ ਅੱਗੇ ਬੱਚਿਆਂ ਦਾ ਕੰਮ ਕਰਾਉਂਦੇ ਰਹਿਣਗੇ। ਅੱਗੇ ਬੱਚੇ ਹੋਣਗੇ, ਮਗਰ ਆਪਾਂ ਵੀ ਹੋਵਾਂਗੇ। ਆ ਮਨਜ਼ੂਰ ਆ ਬਈ?
ਹਾਂਜੀ।
ਠੀਕ ਆ। ਪਰ ਹੁਣ ਤੁਸੀਂ ਆਪਦੇ ਬੱਚੇ ਚੁਣਨਾ, ਭਾਵੇਂ ਉਹ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਪਰ ਉਹਦੀ ਇੱਛਾ ਹੋਵੇ, ਉਹਦੇ ਮਨ 'ਚ ਇਹ ਹੋਵੇ ਕਿ ਮੈਂ ਆਪਦੇ ਸਮਾਜ ਲਈ ਕੁਝ ਕਰਨਾ ਚਾਹਣਾ।
ਕੰਮ ਕਰਨ ਦੀ
ਉਹਨੂੰ ਗਾਈਡਲਾਈਨ ਆਪਾਂ ਦੇਵਾਂਗੇ, ਉਹਨਾਂ ਦੇ I card ਆਪਾਂ ਬਣਾਵਾਂਗੇ, ਮੀਟਿੰਗਾਂ ਦੀ ਪਰਮਿਸ਼ਨ ਆਪਾਂ ਲੈ ਕੇ ਦੇਵਾਂਗੇ, ਸਕੂਲਾਂ ਦੇ ਵਿੱਚ ਰੇਡ ਮਾਰਨਾ, ਪੜਤਾਲ ਕਰਨੀ, ਕਿੰਨੇ ਸਾਡੇ ਬੱਚੇ ਇਹਨਾਂ ਨੇ ਰੱਖੇ ਕਿੰਨੇ ਨਹੀਂ, ਇਹ ਸਾਰਾ ਕੰਮ ਆਪਾਂ ਕਰਾਂਗੇ। ਲੇਕਿਨ ਉਹ ਬੱਚੇ ਅੰਦਰ ਬੈਠ ਕੇ ਫੈਸਲਾ ਕਰਨਗੇ। ਇੰਨਾ ਕੁ ਮੇਰੀ ਬੇਨਤੀ ਆ ਕਿ ਤਾਂ ਤਾਂ ਲਾਗੂ ਹੋ ਸਕਦਾ ਹੈ। ਤੇ ਜੇ ਤੁਸੀਂ ਜਿਵੇਂ ਮਨਰੇਗਾ 'ਚ ਸੌ ਚੋਂ ਪੱਚੀ ਆਏ ਜੀ, ਤਾਂ ਇਸੇ ਤਰ੍ਹਾਂ ਹੀ ਤੁਸੀਂ ਜੇ ਚੁੱਪ ਕਰਕੇ ਬੈਠੇ ਰਹੇ ਤਾਂ ਤੁਹਾਡੀ ਜਿਹੜੀ ਇਹ ਪਹਿਲੋਂ ਵੀ ਤੁਹਾਡੇ ਜਿਹੜੇ ਹੱਕ ਸੀਗੇ ਲੰਬਾਰੀਆਂ 'ਚ ਹੀ ਪੈ ਰਹੇ ਆ, ਤੇ ਅੱਗੇ ਵੀ ਮੈਨੂੰ ਉਮੀਦ ਆ ਕਿ ਲੰਬਾਰੀਆਂ 'ਚ ਹੀ ਪੈ ਰਿਹਾ। ਮਨਜ਼ੂਰ ਆ ਬਈ?
ਮਨਜ਼ੂਰ ਹੈ ਜੀ।
ਨਹੀਂ ਮਨਜ਼ੂਰ, ਕਿਸੇ ਨੇ ਆਵਾਜ਼ ਹੀ ਨਹੀਂ ਦਿੱਤੀ।
ਮਨਜ਼ੂਰ।
ਨਹੀਂ, ਐਵੇਂ ਨਹੀਂ ਆਵਾਜ਼ ਆਣੀ ਚਾਹੀਦੀ ਨਾ ਫਿਰ।
ਬਾਹਰ ਕੱਢਿਆਂ ਦੀ ਆਵਾਜ਼।
ਹਾਂ ਬਈ, ਮੈਂ ਫੇਰ ਦੁਬਾਰਾ ਪੁੱਛਦਾ, ਮਨਜ਼ੂਰ ਆ ਬਈ?
ਹਾਂਜੀ।
ਪਿੱਛੋਂ ਤਾਂ ਆਵਾਜ਼ ਹੀ ਨਹੀਂ ਆਈ, ਇੱਕ ਬੰਦਾ ਬੋਲਿਆ ਹੈ। ਗੁਰਨਾਮ ਨਹੀਂ ਮਨਜ਼ੂਰ? ਫਿਰ ਦੁਬਾਰਾ ਪੁੱਛਣਾ, ਆਵਾਜ਼ ਆਵੇ ਉਹ ਗੁਰਦੁਆਰੇ ਤੱਕ ਜਾਵੇ। ਹਾਂ ਬਈ, ਮਨਜ਼ੂਰ ਆ?
ਹਾਂਜੀ।
ਸੱਚੀ ਗੱਲ ਆ?
ਹਾਂਜੀ।
ਇੱਕ ਪਿੰਡ ਚੋਂ ਦੋ ਦੋ ਤਿੰਨ ਤਿੰਨ ਬੰਦੇ ਕੱਢ ਸਕਦੇ ਹੋ ਬੱਚੇ? ਜ਼ਰੂਰੀ ਨਹੀਂ ਹੈ ਕਿ ਉਹ ਸ਼ਾਦੀਸ਼ੁਦਾ ਚਾਹੇ ਉਹ ਸ਼ਾਦੀਸ਼ੁਦਾ ਨਹੀਂ ਹੈ, ਉਹਨਾਂ ਦੇ ਅੰਦਰ ਇੱਛਾ ਹੋਵੇ ਉਹ ਕੰਮ ਕਰ ਸਕਦੇ ਆ। ਤਾਂ ਮੈਨੂੰ ਉਮੀਦ ਆ ਕਿ ਇਹ ਜਿਹੜੀ ਆਪਾਂ ਜਿੱਤ ਪ੍ਰਾਪਤ ਕੀਤੀ ਹੈ ਇਹਨੂੰ ਲਾਗੂ ਕਰਾਂਗੇ, ਜ਼ਿੰਮੇਵਾਰੀ ਨਿਭਾਵਾਂਗੇ, ਤਾਂ ਆਉਣ ਵਾਲੇ ਸਮੇਂ 'ਚ ਸਾਡੀ ਪੜ੍ਹਾਈ ਵੀ ਅੱਗੇ ਵਧੇਗੀ ਬੱਚਿਆਂ ਦੀ ਤੇ ਸਾਡੇ ਜਿਹੜੇ ਪੈਸੇ ਲੱਗਦੇ ਆ ਉਹ ਵੀ ਬਚਣਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।